ਸਤਿ ਸ਼੍ਰੀ ਅਕਾਲ ਜੀ। ਇਹ ਵਾਲਾ Suit ਮਲਾਈ ਕਰੇਪ ਤੇ ਰਹਿਣਗੇ। ਸ਼ਰਟ ਦੀ ਫਰੰਟ ਸਾਈਡ ਤੇ, ਸਲੀਵਸ ਤੇ, ਬਾਟਮ ਤੇ ਵਰਕ ਰਹੇਗਾ। ਦੁਪੱਟਾ ਔਰਗੈਂਜ਼ਾ ਦਾ ਬਨਾਰਸੀ ਰਹੇਗਾ, ਸੇਮ ਐਜ਼ ਇਹ ਲੈਸ ਰਹੇਗੀ। ਇਹ ਵਾਲੇ Suit ਨੇ ਜਿਹੜੇ ਪਿਓਰ ਕੈਮਰਿਕ ਕਾਟਨ ਦੇ ਹੋਣਗੇ। ਸ਼ਰਟ ਪ੍ਰਿੰਟਡ ਹੋਏਗੀ, ਫਰੰਟ ਸਾਈਡ ਵਰਕ ਰਹੇਗਾ। ਬਾਟਮ ਹੈ ਜਿਹੜੀ ਪਲੇਨ ਹੋਏਗੀ। ਦੁਪੱਟਾ ਹਾਫ ਪਿਓਰ ਦਾ ਹੋਏਗਾ ਸ਼ਰਟ ਦੇ ਫੈਬਰਿਕ ਦਾ, ਫੋਰ ਸਾਈਡ ਬਾਰਡਰ ਰਹੇਗਾ। ਇਹ ਵੀਡੀਓ ਸਪੈਸ਼ਲੀ ਉਹਨਾਂ ਭੈਣਾਂ ਲਈ ਹੈ ਜਿਹੜੀਆਂ ਕਿ ਕੱਪੜੇ ਦਾ ਆਨਲਾਈਨ ਕੰਮ ਹੈ ਜਿਹੜਾ ਸ਼ੁਰੂ ਕਰਨਾ ਚਾਹੁੰਦੀਆਂ। ਇਹਦੇ ਵਿੱਚ ਕੋਈ ਵੀ ਇਨਵੈਸਟਮੈਂਟ ਨਹੀਂ ਹੁੰਦੀ ਹੈਗੀ। ਜਿਹੜਾ ਤੁਹਾਡਾ ਆਰਡਰ ਹੋਏਗਾ, ਉਸੇ ਦੀ ਹੀ ਪੇਮੈਂਟ ਹੋਏਗੀ। ਆਪਣਾ ਇੱਕ WhatsApp ਦਾ ਗਰੁੱਪ ਬਣਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਆ ਅਤੇ ਆਪਾਂ ਤੁਹਾਨੂੰ ਆਪਣੇ ਗਰੁੱਪ ਦੇ ਵਿੱਚ ਹੈ ਜਿਹੜਾ ਐਡ ਕਰਾਂਗੇ, ਜਿਹਦੇ ਲਈ ਤੁਹਾਨੂੰ ਡੇਲੀ ਅਪਡੇਟਸ ਹੈ ਜਿਹੜੀਆਂ ਉਹ ਮਿਲਦੀਆਂ ਰਹਿਣਗੀਆਂ। ਸਿਰਫ ਉਹੀ ਭੈਣਾਂ ਮੈਸੇਜ ਕਰਨ ਜਿਨ੍ਹਾਂ ਨੇ ਇਹ ਕੰਮ ਸ਼ੁਰੂ ਕਰਨਾ ਹੈ ਜਾਂ ਕਰ ਰਹੀਆਂ ਨੇ। ਇਹ ਵਾਲੇ Suit ਨੇ ਜਿਹੜੇ ਪਿਓਰ ਕਾਟਨ ਦੇ ਰਹਿਣਗੇ। ਸ਼ਰਟ ਦੀ ਫਰੰਟ ਸਾਈਡ ਘੇਰੇ ਤੇ ਔਰਗੈਂਜ਼ਾ ਐਮਬ੍ਰੋਇਡਰੀ ਪੈਚ ਵਰਕ ਰਹੇਗਾ। ਸੇਮ ਸਲੀਵਸ ਤੇ ਵਰਕ ਹੋਏਗਾ, ਪੈਚ ਵਰਕ ਰਹੇਗਾ। ਵਿਦਆਊਟ ਦੁਪੱਟਾ ਰਹਿਣਗੇ, ਆਲ ਓਵਰ Suit ਹੋਏਗਾ। ਇਹ ਵਾਲੇ Suit ਨੇ ਜਿਹੜੇ ਵਿਚਿੱਤਰਾ ਸ਼ਿਮਰ ਤੇ ਰਹਿਣਗੇ। ਸ਼ਰਟ ਦੀ ਨੈਕ ਤੇ, ਸਲੀਵਸ ਤੇ ਤੇ ਘੇਰੇ ਤੇ ਵਰਕ ਹੋਏਗਾ। ਵਿਚਿੱਤਰਾ ਸ਼ਿਮਰ ਦਾ ਹੀ ਦੁਪੱਟਾ ਰਹੇਗਾ, ਫੋਰ ਸਾਈਡ ਲੈਸ ਰਹੇਗੀ। ਇਹ ਵਾਲੇ Suit ਨੇ ਜਿਹੜੇ ਔਰਗੈਂਜ਼ਾ ਦੀ ਸ਼ਰਟ ਰਹੇਗੀ, ਸ਼ਰਟ ਤੇ ਵਰਕ ਰਹੇਗਾ। ਬਾਟਮ ਹੈ ਜਿਹੜੀ ਸ਼ੰਟੌਨ ਦੀ ਰਹੇਗੀ, ਪਿਓਰ ਸ਼ਿਫੋਨ ਦਾ ਦੁਪੱਟਾ ਰਹੇਗਾ ਤੇ ਫੋਰ ਕਲਰਸ ਵਿੱਚ ਅਵੇਲੇਬਲ ਹੋਏਗਾ। ਇਹ ਵਾਲਾ Suit ਵੀ ਸੇਮ ਔਰਗੈਂਜ਼ਾ ਦੀ ਸ਼ਰਟ ਰਹੇਗੀ, ਸ਼ਰਟ ਤੇ ਵਰਕ ਰਹੇਗਾ। ਬਾਟਮ ਹੈ ਸ਼ੰਟੂਨ ਦੀ ਰਹੇਗੀ, ਦੁਪੱਟਾ ਵੀ ਪਿਓਰ ਸ਼ਿਫੋਨ ਦਾ ਹੋਏਗਾ। ਇਹ ਵਾਲਾ Suit ਟੈਬੀ ਸਿਲਕ ਤੇ ਰਹੇਗਾ। ਸ਼ਰਟ ਦੀ ਫਰੰਟ ਸਾਈਡ ਤੇ, ਸਲੀਵਸ ਤੇ ਵਰਕ ਰਹੇਗਾ। ਦੁਪੱਟਾ ਹੈ ਜਿਹੜਾ ਔਰਗੈਂਜ਼ਾ ਦਾ ਹੋਏਗਾ, ਫੋਰ ਸਾਈਡ ਵਰਕ ਰਹੇਗਾ। ਇਹ ਵਾਲੇ Suit ਨੇ ਜਿਹੜੇ ਜਾਰਜਟ ਦੇ ਹੋਣਗੇ। ਸ਼ਰਟ ਤੇ ਪੂਰਾ ਵਰਕ ਰਹੇਗਾ, ਜਿਹੜੀ ਬਾਟਮ ਹੈ ਵੀ ਫੁੱਲੀ ਵਰਕ ਰਹੇਗੀ। ਉਸ ਦਾ ਤੁਸੀਂ ਸ਼ਰਾਰਾ ਹੈ ਕੁਛ ਵੀ ਬਣਾ ਸਕਦੇ ਹੋ। ਦੁਪੱਟਾ ਉਹ ਵੀ ਜਾਰਜਟ ਦਾ ਹੋਏਗਾ, ਟੂ ਸਾਈਡ ਉਸਦੇ ਵਰਕ ਰਹੇਗਾ। ਇਹ ਵਾਲੇ Suit ਨੈਚੁਰਲ ਕਰੇਪ ਤੇ ਰਹਿਣਗੇ। ਸ਼ਰਟ ਤੇ ਪੂਰਾ ਵਰਕ ਰਹੇਗਾ, ਬਾਟਮ ਸਲੀਵਸ ਤੇ ਵਰਕ ਹੋਏਗਾ। ਦੁਪੱਟਾ ਚਨੌਨ ਦਾ ਰਹੇਗਾ, ਫੋਰ ਸਾਈਡ ਵਰਕ ਰਹੇਗਾ। ਇਹ ਵਾਲੇ ਫੈਬਰਿਕ ਨੇ ਜਿਹੜੇ ਜਾਰਜਟ ਟਿਸ਼ੂ ਤੇ ਰਹਿਣਗੇ, ਡਾਈਏਬਲ ਫੈਬਰਿਕ ਰਹੇਗਾ। ਇਹਨਾਂ ਨੂੰ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਹੈ ਜਿਹੜਾ ਬਾਏ ਕਰ ਸਕਦੇ ਹੋ। ਡਰੈਸਿਸ ਜਾਂ Suit ਇਹਨਾਂ ਦਾ ਤੁਸੀਂ ਇਹ ਜਿਹੜਾ ਬਣਾ ਸਕਦੇ ਹੋ। ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.